ਕਰਦੇ ਆਏ ਤਿੰਨ ਸਾਲ ਹੋ ਗਏ ਭੈਣੇ ਆਉਂਦੇ ਨੂੰ।
ਕਦੋਂ ਤੋਂ ਆ ਰਹੇ ਇੱਥੇ? ਅੱਛਾ, ਤਿੰਨ ਸਾਲ ਹੋ ਗਏ। ਤੇ ਨੌਜਵਾਨ ਤੇ ਅੱਜ ਕੱਲ ਵੈਸੇ ਹੀ ਭੁੱਲੇ ਭਟਕੇ, ਤੇ ਤੁਸੀਂ ਇੱਥੇ ਆ ਕੇ ਚੱਕ ਕਰਦੇ ਹੋ ਸੇਵਾ।
ਭੈਣੇ ਅਸੀਂ ਤਾਂ ਰੱਬ ਤੋਂ ਇਹ ਚਾਹੁੰਦੇ ਆ ਕਿ ਬਸ ਆਪਦੇ ਲੜ ਲਾਈ ਰੱਖੀ, ਠੀਕ ਆ, ਨਸ਼ਿਆਂ ਤੋਂ ਬਚਾ ਕੇ ਆਪਦੇ ਲੜ ਲਾਈ ਰੱਖਿਓ।
ਹੂੰ ਹੂੰ
ਜਿਹੜੇ ਅੱਜ ਦੇ ਨੌਜਵਾਨ ਆ ਸਵੇਰੇ ਉੱਠ ਕੇ ਪਹਿਲਾਂ ਨਸ਼ਾ ਹੀ ਭਾਲਦੇ ਹੁੰਦੇ ਆ। ਅਸੀਂ ਤਾਂ ਪਹਿਲਾਂ ਗੁਰਦੁਆਰੇ ਆਈਦਾ ਸਵੇਰੇ, ਠੀਕ ਆ, ਸ਼ਾਮ ਨੂੰ ਮਹਾਰਾਜ ਨੇ ਪੱਕੀ ਸੇਵਾ ਲਾਈ ਹੋਈ ਆ ਪੰਜ ਤੋਂ ਗਿਆਰਾਂ, ਉਹ ਕਰੀਦੀ ਆ ਮਹਾਰਾਜ ਦੀ ਸੇਵਾ।
ਹੂੰ ਅੱਛਾ, ਸ਼ਾਮ ਦੀ ਸੇਵਾ ਵੀ ਕਰਦੇ ਹੋ? ਅਰੇ ਵਾਹ, ਚੰਗੇ ਭਾਗਾਂ ਵਾਲੇ ਹੋ ਵੀਰੇ ਤੁਸੀਂ।
ਹਾਂਜੀ ਹਾਂਜੀ ਭੈਣੇ, ਤੁਹਾਨੂੰ ਮਾਲਕ ਨੇ, ਮੈਂ ਕੌਣ ਹੁੰਦਾ ਕਰਨ ਵਾਲਾ ਜੀ, ਮਾਲਕ ਕਰਾਉਂਦਾ ਮੇਰੇ ਤੋਂ। ਮੈਂ ਤਾਂ ਮਾਲਕ ਦੇ ਮੂਹਰੇ ਕੁਛ ਨਹੀਂ ਗਾ ਜੀ, ਸੇਵਾ ਕਰਨ ਵਾਲਾ ਮੈਂ ਕੌਣ ਆ, ਮਾਲਕ ਕਰਾਉਂਦਾ ਮੇਰੇ ਤੋਂ ਜੀ।
ਹੂੰ ਜੀ। ਕਿੰਨਾ ਸਮਾਂ ਹੋ ਗਿਆ ਇੱਥੇ ਜਿਵੇਂ ਆਂਦੇ ਨੂੰ?
ਤਿੰਨ ਸਾਲ ਹੋ ਗਏ ਭੈਣੇ ਆਉਂਦੇ ਨੂੰ।
ਆਂਦੇ ਕਿੱਥੋਂ?
ਮੈਂ ਢੋਲੇ ਵਾਲੇ ਤੋਂ ਜੀ। ਹਾਂਜੀ।
ਅੱਛਾ, ਤੇ ਪਰਿਵਾਰ ਵੀ ਜੁੜਿਆ ਨਾਲ?
ਨਹੀਂ, ਮੈਂ ਇਕੱਲਾ ਹੀ ਹੁੰਦਾ ਜੀ। ਉੱਦਾਂ ਘਰ ਦੇ ਮੱਥਾ ਟੇਕਣ ਆ ਜਾਂਦੇ ਆ, ਬਟ ਮੈਂ ਇਕੱਲਾ ਹੀ ਹੁੰਦਾ ਜੀ, ਸੇਵਾ ਇਕੱਲਾ ਹੀ ਕਰਦਾ ਜੀ।
ਚੱਲੇ ਹਾਂ, ਸੇਵਾ ਇਕੱਲੇ ਹੀ ਕਰਦੇ ਹੋ? ਤੇ ਮਾਂ ਮਾਂ ਬਾਪ ਨੂੰ ਬੜੀ ਖੁਸ਼ੀ ਹੁੰਦੀ ਹੈ ਜਦੋਂ ਨੌਜਵਾਨ ਬੱਚੇ ਨਾ ਗੁਰੂ ਦੇ ਲੜ ਲੱਗਦੇ ਆ।
ਹਾਂਜੀ, ਮੈਂ ਤਾਂ ਘਰੇ ਆਪਦੇ ਇੰਨੀ ਗੱਲ ਕਹੀ ਹੋਈ ਹੈ ਜੀ, ਮੈਂ ਕਿਹਾ ਮੈਨੂੰ ਹੋਰ ਜਿੱਥੇ ਮਰਜ਼ੀ ਜਾਣ ਤੋਂ ਰੋਕ ਲਿਓ, ਮੈਨੂੰ ਗੁਰੂ ਘਰੇ ਜਾਣ ਤੋਂ ਹੀ ਰੋਕਣਾ ਬਸ। ਹੋਰ ਜਿੱਥੇ ਮਰਜ਼ੀ ਪਾਰਟੀ ਵਗੈਰਾ ਹੋਊਗੀ, ਵਿਆਹ ਸ਼ਾਦੀ, ਉੱਥੇ ਰੋਕ ਦਿਓ, ਮੈਨੂੰ ਗੁਰੂ ਘਰੇ ਸੇਵਾ ਕਰਨ ਨੂੰ ਨਹੀਂ ਰੋਕਣਾ।
ਵਾਹ ਜੀ, ਅਰੇ ਵਾਹ। ਇਹ ਪਹਿਲੀ ਵਾਰ ਸੁਣਿਆ ਸੀ ਕਿ ਨੌਜਵਾਨ ਕਹਿ ਰਹੇ ਕਿ ਸਾਨੂੰ ਪਾਰਟੀ ਤੇ ਜਾਣ ਤੋਂ ਰੋਕ ਦਿਓ।
ਕਰਨਾ ਕੀ ਉੱਥੇ ਜਾ ਕੇ?
ਹੂੰ
ਇੱਥੇ ਸੇਵਾ ਲੱਗੇ ਕੁਝ ਮਿਲੂਗਾ ਹੀ ਫਲ, ਮਾਲਕ ਦੇ ਲੜ ਲੱਗਿਆ ਕੁਝ ਮਿਲੂਗਾ ਹੀ।
ਜੀ।
ਇਹ ਤਾਂ ਹੈ ਨਹੀਂ ਇੱਥੇ ਕੋਈ ਬੇਕਾਰ ਚੀਜ਼ ਮਿਲੂਗੀ, ਕੋਈ ਮਾਲਕ ਦੇ ਲੜ ਲੱਗਾਂਗੇ ਆਪਾਂ ਫਲ ਹੀ ਮਿਲੂਗਾ ਜੀ ਉਹਦਾ ਮਿੱਠਾ।
ਹਾਂ। ਹੂੰ ਬਿਲਕੁਲ ਬਿਲਕੁਲ। ਤੇ ਹੁਣ ਤੱਕ ਕਿਹੜਾ ਸ- ਕੰਮ ਸਵਰਿਆ ਤੁਹਾਡਾ?
ਵਾਹਿਗੁਰੂ ਜੀ ਖਾਲਸਾ। ਹਾਲੇ ਤੱਕ ਤਾਂ ਮਾਲਕ ਮੂਹਰੇ ਲਾਈ ਹੋਈ ਹੈ ਜੀ ਮਿਹਰ।
ਅੱਛਾ, ਬਾਹਰ ਜਾਣਾ ਲੱਗਦਾ?
ਬਾਕੀ ਨਹੀਂ ਨਹੀਂ ਭੈਣੇ, ਨੌਕਰੀ ਦਾ ਹੀ ਲਾਇਆ ਹੋਇਆ, ਨੌਕਰੀ ਹੀ ਕਰਨੀ ਹੈ ਇੱਥੇ, ਬਾਹਰ ਕੀ ਕਰਨਾ ਜੀ ਜਾ ਕੇ।
ਅੱਛਾ, ਨੌਕਰੀ ਤਾਂ ਲਾਇਆ। ਉਮੀਦ ਹੈਗੀ ਹੈ ਪੂਰੀ ਬਣ ਜੂਗਾ?
ਮਾਲਕ ਆਪਣਾ ਕਰੂਗਾ ਜੀ, ਮੈਂ ਕੌਣ ਹੁੰਦਾ, ਮਾਲਕ ਨੇ ਆਪਣਾ ਕਰ ਦੇਣਾ ਉਹਨੇ।
ਜੀ
ਚਾਹੇ ਕੋਈ ਟਾਈਮ ਲਾ ਰਿਹਾ ਅਗਲਾ, ਪਰ ਕੀ ਪਤਾ ਉਹਦੇ 'ਚ ਕੋਈ ਵਧੀਆ ਚੀਜ਼ ਹੋਵੇ ਜੀ।
ਜੀ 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 ਭਲਾ ਹੁੰਦਾ ਇਹਦੇ ਚ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਕਰਦੇ ਆਏ ਤਿੰਨ ਸਾਲ ਹੋ ਗਏ ਭੈਣੇ ਆਉਂਦੇ ਨੂੰ।
ਕਦੋਂ ਤੋਂ ਆ ਰਹੇ ਇੱਥੇ? ਅੱਛਾ, ਤਿੰਨ ਸਾਲ ਹੋ ਗਏ। ਤੇ ਨੌਜਵਾਨ ਤੇ ਅੱਜ ਕੱਲ ਵੈਸੇ ਹੀ ਭੁੱਲੇ ਭਟਕੇ, ਤੇ ਤੁਸੀਂ ਇੱਥੇ ਆ ਕੇ ਚੱਕ ਕਰਦੇ ਹੋ ਸੇਵਾ।
ਭੈਣੇ ਅਸੀਂ ਤਾਂ ਰੱਬ ਤੋਂ ਇਹ ਚਾਹੁੰਦੇ ਆ ਕਿ ਬਸ ਆਪਦੇ ਲੜ ਲਾਈ ਰੱਖੀ, ਠੀਕ ਆ, ਨਸ਼ਿਆਂ ਤੋਂ ਬਚਾ ਕੇ ਆਪਦੇ ਲੜ ਲਾਈ ਰੱਖਿਓ।
ਹੂੰ ਹੂੰ
ਜਿਹੜੇ ਅੱਜ ਦੇ ਨੌਜਵਾਨ ਆ ਸਵੇਰੇ ਉੱਠ ਕੇ ਪਹਿਲਾਂ ਨਸ਼ਾ ਹੀ ਭਾਲਦੇ ਹੁੰਦੇ ਆ। ਅਸੀਂ ਤਾਂ ਪਹਿਲਾਂ ਗੁਰਦੁਆਰੇ ਆਈਦਾ ਸਵੇਰੇ, ਠੀਕ ਆ, ਸ਼ਾਮ ਨੂੰ ਮਹਾਰਾਜ ਨੇ ਪੱਕੀ ਸੇਵਾ ਲਾਈ ਹੋਈ ਆ ਪੰਜ ਤੋਂ ਗਿਆਰਾਂ, ਉਹ ਕਰੀਦੀ ਆ ਮਹਾਰਾਜ ਦੀ ਸੇਵਾ।
ਹੂੰ ਅੱਛਾ, ਸ਼ਾਮ ਦੀ ਸੇਵਾ ਵੀ ਕਰਦੇ ਹੋ? ਅਰੇ ਵਾਹ, ਚੰਗੇ ਭਾਗਾਂ ਵਾਲੇ ਹੋ ਵੀਰੇ ਤੁਸੀਂ।
ਹਾਂਜੀ ਹਾਂਜੀ ਭੈਣੇ, ਤੁਹਾਨੂੰ ਮਾਲਕ ਨੇ, ਮੈਂ ਕੌਣ ਹੁੰਦਾ ਕਰਨ ਵਾਲਾ ਜੀ, ਮਾਲਕ ਕਰਾਉਂਦਾ ਮੇਰੇ ਤੋਂ। ਮੈਂ ਤਾਂ ਮਾਲਕ ਦੇ ਮੂਹਰੇ ਕੁਛ ਨਹੀਂ ਗਾ ਜੀ, ਸੇਵਾ ਕਰਨ ਵਾਲਾ ਮੈਂ ਕੌਣ ਆ, ਮਾਲਕ ਕਰਾਉਂਦਾ ਮੇਰੇ ਤੋਂ ਜੀ।
ਹੂੰ ਜੀ। ਕਿੰਨਾ ਸਮਾਂ ਹੋ ਗਿਆ ਇੱਥੇ ਜਿਵੇਂ ਆਂਦੇ ਨੂੰ?
ਤਿੰਨ ਸਾਲ ਹੋ ਗਏ ਭੈਣੇ ਆਉਂਦੇ ਨੂੰ।
ਆਂਦੇ ਕਿੱਥੋਂ?
ਮੈਂ ਢੋਲੇ ਵਾਲੇ ਤੋਂ ਜੀ। ਹਾਂਜੀ।
ਅੱਛਾ, ਤੇ ਪਰਿਵਾਰ ਵੀ ਜੁੜਿਆ ਨਾਲ?
ਨਹੀਂ, ਮੈਂ ਇਕੱਲਾ ਹੀ ਹੁੰਦਾ ਜੀ। ਉੱਦਾਂ ਘਰ ਦੇ ਮੱਥਾ ਟੇਕਣ ਆ ਜਾਂਦੇ ਆ, ਬਟ ਮੈਂ ਇਕੱਲਾ ਹੀ ਹੁੰਦਾ ਜੀ, ਸੇਵਾ ਇਕੱਲਾ ਹੀ ਕਰਦਾ ਜੀ।
ਚੱਲੇ ਹਾਂ, ਸੇਵਾ ਇਕੱਲੇ ਹੀ ਕਰਦੇ ਹੋ? ਤੇ ਮਾਂ ਮਾਂ ਬਾਪ ਨੂੰ ਬੜੀ ਖੁਸ਼ੀ ਹੁੰਦੀ ਹੈ ਜਦੋਂ ਨੌਜਵਾਨ ਬੱਚੇ ਨਾ ਗੁਰੂ ਦੇ ਲੜ ਲੱਗਦੇ ਆ।
ਹਾਂਜੀ, ਮੈਂ ਤਾਂ ਘਰੇ ਆਪਦੇ ਇੰਨੀ ਗੱਲ ਕਹੀ ਹੋਈ ਹੈ ਜੀ, ਮੈਂ ਕਿਹਾ ਮੈਨੂੰ ਹੋਰ ਜਿੱਥੇ ਮਰਜ਼ੀ ਜਾਣ ਤੋਂ ਰੋਕ ਲਿਓ, ਮੈਨੂੰ ਗੁਰੂ ਘਰੇ ਜਾਣ ਤੋਂ ਹੀ ਰੋਕਣਾ ਬਸ। ਹੋਰ ਜਿੱਥੇ ਮਰਜ਼ੀ ਪਾਰਟੀ ਵਗੈਰਾ ਹੋਊਗੀ, ਵਿਆਹ ਸ਼ਾਦੀ, ਉੱਥੇ ਰੋਕ ਦਿਓ, ਮੈਨੂੰ ਗੁਰੂ ਘਰੇ ਸੇਵਾ ਕਰਨ ਨੂੰ ਨਹੀਂ ਰੋਕਣਾ।
ਵਾਹ ਜੀ, ਅਰੇ ਵਾਹ। ਇਹ ਪਹਿਲੀ ਵਾਰ ਸੁਣਿਆ ਸੀ ਕਿ ਨੌਜਵਾਨ ਕਹਿ ਰਹੇ ਕਿ ਸਾਨੂੰ ਪਾਰਟੀ ਤੇ ਜਾਣ ਤੋਂ ਰੋਕ ਦਿਓ।
ਕਰਨਾ ਕੀ ਉੱਥੇ ਜਾ ਕੇ?
ਹੂੰ
ਇੱਥੇ ਸੇਵਾ ਲੱਗੇ ਕੁਝ ਮਿਲੂਗਾ ਹੀ ਫਲ, ਮਾਲਕ ਦੇ ਲੜ ਲੱਗਿਆ ਕੁਝ ਮਿਲੂਗਾ ਹੀ।
ਜੀ।
ਇਹ ਤਾਂ ਹੈ ਨਹੀਂ ਇੱਥੇ ਕੋਈ ਬੇਕਾਰ ਚੀਜ਼ ਮਿਲੂਗੀ, ਕੋਈ ਮਾਲਕ ਦੇ ਲੜ ਲੱਗਾਂਗੇ ਆਪਾਂ ਫਲ ਹੀ ਮਿਲੂਗਾ ਜੀ ਉਹਦਾ ਮਿੱਠਾ।
ਹਾਂ। ਹੂੰ ਬਿਲਕੁਲ ਬਿਲਕੁਲ। ਤੇ ਹੁਣ ਤੱਕ ਕਿਹੜਾ ਸ- ਕੰਮ ਸਵਰਿਆ ਤੁਹਾਡਾ?
ਵਾਹਿਗੁਰੂ ਜੀ ਖਾਲਸਾ।
ਹਾਲੇ ਤੱਕ ਤਾਂ ਮਾਲਕ ਮੂਹਰੇ ਲਾਈ ਹੋਈ ਹੈ ਜੀ ਮਿਹਰ।
ਅੱਛਾ, ਬਾਹਰ ਜਾਣਾ ਲੱਗਦਾ?
ਬਾਕੀ ਨਹੀਂ ਨਹੀਂ ਭੈਣੇ, ਨੌਕਰੀ ਦਾ ਹੀ ਲਾਇਆ ਹੋਇਆ, ਨੌਕਰੀ ਹੀ ਕਰਨੀ ਹੈ ਇੱਥੇ, ਬਾਹਰ ਕੀ ਕਰਨਾ ਜੀ ਜਾ ਕੇ।
ਅੱਛਾ, ਨੌਕਰੀ ਦਾ ਲਾਇਆ। ਉਮੀਦ ਹੈਗੀ ਹੈ ਪੂਰੀ ਬਣ ਜੂਗਾ?
ਮਾਲਕ ਆਪਣਾ ਕਰੂਗਾ ਜੀ, ਮੈਂ ਕੌਣ ਹੁੰਦਾ, ਮਾਲਕ ਨੇ ਆਪਣਾ ਕਰ ਦੇਣਾ ਉਹਨੇ।
ਜੀ
ਚਾਹੇ ਕੋਈ ਟਾਈਮ ਲਾ ਰਿਹਾ ਅਗਲਾ, ਪਰ ਕੀ ਪਤਾ ਉਹਦੇ 'ਚ ਕੋਈ ਵਧੀਆ ਚੀਜ਼ ਹੋਵੇ ਜੀ।
ਜੀ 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 ਭਲਾ ਹੁੰਦਾ ਇਹਦੇ ਚ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।